भजन वाली सरकार सरकार सरकारा मर गया सरकारा भर गया हमीर कर गया सरकार पंजाब सरकार देजन वाली सरकार मामा भर गया ਅਮੀਰ ਅਮੀਰ ਕੀਆ ਗਵਰਨਰ ਮਾ ਮਰ ਗਿਆ ਅਮੀਰ ਅਮੀਰ ਕੀਆ ਜਿਆ ਸਰਕਾਰ ਮੁਤਾਬਕ ਜਿਆ ਸਰਕਾਰ ਮੁਤਾਬਕ ਜਿਆ ਸਰਕਾਰ ਮੁਤਾਬਕ ਹਾਂ ਜੀ ਕੀ ਕਰ ਰਹੇ ਹੋ ਜੀ ਮੇਰਾ ਨਾਮ ਰਜਜੀਤ ਸਿੰਘ ਹੈ ਜੀ ਬੇਕਾਰ ਕੈਟਲਿਸਟ ਬੰਕਰੀਆਂ ਕਿ ਬੰਗਲੌਰ ਸੋਰ ਜੁਨੀਆ ਦਾ ਪ੍ਰਧਾਨ ਹੈ ਜੀ ਅੱਜ ਦਾ ਜੋ ਪ੍ਰੋਗਰਾਮ ਸੀਗਾ ਇੱਥੇ ਕਮਲਾ ਜਮ ਸਘਰਚ ਮੋਰਚੇ ਦੇ ਬੈਨਰ ਹੇਠਾਂ ਲਿਖਿਆ ਗਿਆ ਸੀ ਜਿਦੇ ਵਿੱਚ ਪੂਰੇ ਪੰਜਾਬ ਦੀਆਂ ਔਰਤਾਂ ਸੋਰਚੇ ਦੇ ਵਧੀਆਂ ਨੇ ਲਿਖਿਆ ਸੀਗਾ ਉਹ ਇਸ ਕਰਕੇ ਲਿਖਿਆ ਅਰਥੀ ਫੂਕ ਪ੍ਰੋਗਰਾਮ ਹੈਗਾ ਜੀ ਇਸ ਪੂਰੇ ਪੰਜਾਬ ਦੇ ਵਿੱਚ ਇਸ ਕਰਕੇ ਲਿਖਿਆ ਗਿਆ ਸੀਗੇ ਕਿ ਮੁੱਖ ਮੰਤਰੀ 19 ਵਾਰ ਮਿਲਦੇ ਆ ਕੇ ਮੁੱਕ ਰਿਹਾ ਪਿਛਲੇ ਦਿਨਾਂ ਦਰਾਰਹੀ ਆਪਾ ਲਾਡਵਾਲੀ ਟੂਲਪਲਾਏ ਤੇ ਆਰਸੋਰਜ ਜਥੇਬੰਦੀਆਂ ਵੱਲੋਂ ਧਰਨਾ ਲਗਾਇਆ ਗਿਆ ਉਹਦੇ ਵਿੱਚ ਜੋ ਡੀਸੀ ਸਾਹਿਬ ਨੇ ਲੁਧਿਆਣਾ ਦੇ ਉਹਨਾਂ ਨੇ ਮੀਟਿੰਗ ਦਵਾਈ ਮੁੱਖ ਮੰਤਰੀ ਸਾਹਿਬ ਦੀ ਤੇ ਉਹ ਮੁੱਖ ਮੰਤਰੀ ਸਾਹਿਬ ਦੀ 20 ਦਸੰਬਰ ਦੀ ਮੀਟਿੰਗ ਹੀਗੀ ਜਦੋਂ ਆਰਸੋਰਜ ਜਥੇਬੰਦੀਆਂ ਦੇ ਆਗੂ ਪੰਜਾਬ ਲੈਵਲ ਦੇ ਉਹ ਉੱਥੇ ਗਏ ਤੇ ਮੁੱਖ ਮੰਤਰੀ ਸਾਹਿਬ ਉੱਥੇ ਮੀਟਿੰਗ ਦੇਣ ਤੋਂ ਮੁੱਕਰ ਗਿਆ ਕਿ ਕਹਿੰਦਾ ਮੈਂ ਮੀਟਿੰਗ ਨਹੀਂ ਕਰਨੀ ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਜੋ ਅਰਥੀ ਫੂਲ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ ਹੀ ਲਿਖਿਆ ਗਿਆ ਸੀਗਾ ਤੇ ਇਸ ਅਗੋ ਹੋਰ ਸੰਘਰਸ਼ ਤੇ ਤਿੱਖਾ ਸਾਡੇ ਵੱਲੋਂ ਕੀਤਾ ਜਾਊਗਾ ਜੇ ਸਾਡੇ ਨਾਲ ਦੁਬਾਰਾ ਨਾ ਮੀਟਿੰਗ ਕੀਤੀ ਗਈ ਭਗਵੰਤ ਮਾਨ ਵੱਲੋਂ ਥਾਂ-ਥਾਂ ਤੇ ਵਿਰੋਧ ਕੀਤਾ ਜਾਊਗਾ ਕਿ 2024 ਦੀ ਇਲੈਕਸ਼ਨ ਆ ਰਹੀ ਹੈ ਐਮਪੀ ਦੀ ਉਹਦੇ ਵਿੱਚ ਵੀ ਜਗ੍ਹਾ-ਜਗ੍ਹਾ ਤੇ ਇਹਨਾਂ ਦਾ ਵਿਰੋਧ ਕੀਤਾ ਜਾਊਗਾ ਇਹਨਾਂ ਨੂੰ ਇਹਨਾਂ ਨੂੰ ਮਜਬੂਰ ਕਰ ਦਿੱਤਾ ਜਾਊਗਾ ਕਿ ਇਹ ਮੀਟਿੰਗ ਕਰਨ ਸਾਡੇ ਨਾਲ ਮੀਟਿੰਗ ਨਾ ਕੀਤੀ ਜਾਏਗੀ ਇਹਦੇ ਲੋਕ ਤੇ ਇੰਨਾ ਜ਼ਿਆਦਾ ਇਹਨਾਂ ਨੂੰ ਮਜਬੂਰ ਕੀਤਾ ਜਾਊਗਾ ਕਿ ਥਾਂ-ਥਾਂ ਤੇ ਇਹਨਾਂ ਦਾ ਜ਼ਬਰਦਸਤ ਵਿਰੋਧ ਕੀਤਾ ਜਾਊਗਾ ਤੇ ਨਾਲੇ ਇੱਕ ਗੱਲ ਹੋਰ ਤੁਹਾਡੇ ਮੀਡੀਆ ਦੇ ਥਰੂ ਕਹਿਣਾ ਚਾਹੁੰਦਾ ਕਿ ਜੋ ਐਮ ਡੀ ਸਾਹਿਬ ਮਿਲਕ ਫੈਡ ਵੱਲੋਂ ਵੀ ਸਾਡੇ ਨਾਲ ਪਿਛਲੀ ਮੀਟਿੰਗਾਂ ਦੌਰਾਨ ਜੋ ਸਹਿਮਤੀ ਬਣੀ ਸੀਗੀ ਉਹ ਸਾਡੀਆਂ ਅਜੇ ਤੱਕ ਮੰਗਾਂ ਨਹੀਂ ਪੂਰੀਆਂ ਹੋਈਆਂ ਉਹਨਾਂ ਨੂੰ ਵੀ ਆਪਾਂ ਮੇਲ ਭੇਜੀ ਆ ਮੰਗ ਪੱਤਰ ਦੀ 18 ਤਰੀਕ ਨੂੰ ਜੋ ਜਨਵਰੀ ਦੀ ਨੂੰ ਦੋ ਪਲਾਟ ਲੁਧਿਆਣਾ ਤੇ ਮੁਹਾਲੀ ਵੀ ਇਸ ਜਬਰਦਸਤ ਧਰਨੇ ਲੱਗਣ ਜਾ ਰਹੇ ਨੇ ਸਵੇਰ ਲੈ ਦੇ ਉਹਦੇ ਵਿੱਚ ਜੋ ਵੀ ਨੁਕਸਾਨ ਹੋਊਗਾ ਮੈਨੇਜਰ ਆਫ ਡਾਇਰੈਕਟਰ ਮਿਲਕ ਫੈਡ ਐਮ ਡੀ ਦਾ ਹੋਊਗਾ ਮੈਨੇਜਰ ਚੇਅਰਮੈਨ ਦਾ ਹੋਊਗਾ ਪੰਜਾਬ ਦਾ ਜੋ ਵੀ ਇੱਥੇ ਨੁਕਸਾਨ ਹੋਊਗਾ ਤੇ ਉੱਥੇ ਜੇ ਸਾਡੀਆਂ ਮੰਗਾਂ ਮਸਲਿਆਂ ਦਾ ਨਾ ਉੱਥੇ ਵੀ ਹੱਲ ਕੀਤਾ ਗਿਆ ਤੇ ਫਿਰ ਸ਼ਿੰਗਰ ਚ ਨੂੰ ਜਿੰਨੇ ਪਲਾ ਚਾਰ ਦਿਨ ਚਲੇ ਪੰਜ ਦਿਨ ਚਲੇ ਉਹ ਤਖਾ ਕੀਤਾ ਜਾਊਗਾ ਧੰਨਵਾਦ ਜੀ ਵਾਹਿਗੁਰੂ ਜੀ ਖਾਲਸਾ ਦੀ ਵਾਹਿਗੁਰੂ ਜੀ ਫਤਿਹ ਸਾਡੇ ਮੁੱਖ ਮੰਤਰੀ ਸਾਹਿਬ ਉਹਨੀ ਆੜੀ ਮੀਟਿੰਗ ਦੇ ਕੇ ਸਾਡੇ ਨਾਲ ਮੱਕਰੇ ਆ ਤੇ ਜੋ ਵੀ ਸਾਡੀਆਂ ਮੰਗਾ ਉਹ ਸਾਡੀਆਂ ਪੂਰੀਆਂ ਨੇ ਕੀਤੀਆਂ ਇਹ ਕਰਕੇ ਅਸੀਂ ਅੱਜ ਉਹਨਾਂ ਪੁਤਲਾ ਸਾੜਿਆ ਵਾ ਤੇ ਸਾਡੀਆਂ ਮੰਗਾ ਪੂਰੀਆਂ ਕਰਨ ਦੇ ਚਾਤੇ ਅਸੀਂ ਇੱਥੋਂ ਵੀ ਵੱਧ ਸੰਘਰਸ਼ ਕਰਾਂਗੇ ਤੇ ਹੋਰ ਆਪਾਂ ਰੋੜਾ ਉੱਤੇ ਆਵਾਂਗੇ ਤੇ ਇਹ ਕਰਕੇ ਸਾਡੀਆਂ ਮੰਗਾ ਪੂਰੀਆਂ ਕਰਦੇ ਤੇ ਉਹਦੇ ਵਿੱਚ ਹੀ ਇਹਦਾ ਫਾਇਦਾ ਵਾ